ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਪੰਜਾਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੀ ਇਹ ਖਬਰ ਆ, ਇੱਕ ਇਨਸਾਨੀਅਤ ਅਤੇ ਰਿਸ਼ਤੇਦਾਰੀ ਨੂੰ ਖਤਮ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਕਿ ਸਕੇ ਚਾਚੇ ਨੇ ਹੀ ਆਪਣੀ ਭਤੀਜੀ ਦੇ ਨਾਲ ਇੰਨੀ ਗੰਦੀ ਹਰਕਤ ਕੀਤੀ ਆ, ਜਿਸ ਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਤੇ ਤੁਹਾਡੇ ਹੋਸ਼ ਉੱਡ ਜਾਣਗੇ। ਦੱਸਿਆ ਇਹ ਜਾ ਰਿਹਾ ਕਿ ਇੱਕ ਚਾਚਾ ਜਿਸ ਦਾ ਨਾਮ ਬੂਟਾ ਸਿੰਘ ਆ ਤੇ ਉਹਨੇ ਆਪਣੀ ਸਕੀ ਭਤੀਜੇ ਦੇ ਨਾਲ ਬਲਾਤਕਾਰ ਕੀਤਾ ਏ, ਕਿਉਂਕਿ ਜਿਹੜੀ ਉਹ ਭਤੀਜੀ ਆ, ਉਹ ਜਿਹੜੀ ਦਿਮਾਗੀ ਤੌਰ ਤੇ ਠੀਕ ਨਹੀਂ ਆ ਤੇ ਇਸ ਗੱਲ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਚਾਚੇ ਨੇ ਹੀ ਆਪਣੀ ਭਤੀਜੀ ਦੀ ਇਸ ਗੱਲ ਦਾ ਫਾਇਦਾ ਉਠਾਉਂਦਿਆਂ ਹੀ ਆਪਣੀ ਭਤੀਜੀ ਦੇ ਨਾਲ ਬਲਾਤਕਾਰ ਕਰਦਾ ਰਿਹਾ। ਘੱਟੋ ਘੱਟ 1 ਸਾਲ ਤੋਂ ਉਸ ਦੇ ਨਾਲ ਬਲਾਤਕਾਰ ਕਰਦਾ ਰਿਹਾ, ਕਿਉਂਕਿ ਚਾਚੇ ਨੂੰ ਇਹ ਸੀ ਕਿ ਜਿਹੜੀ ਮੇਰੀ ਭਤੀਜੀ ਆ, ਉਹ ਦਿਮਾਗੀ ਤੌਰ ਤੇ ਠੀਕ ਨਹੀਂ ਆ ਤੇ ਨਾ ਹੀ ਇਸ ਨੇ ਕਿਸੇ ਨੂੰ ਕੋਈ ਗੱਲ ਦੱਸਣੀ ਆ ਤੇ ਨਾ ਹੀ ਇਸ ਨੇ ਰੌਲਾ ਪਾਉਣਾ। ਉਹ ਅਕਸਰ ਹੀ 1 ਸਾਲ ਤੋਂ ਐਦਾਂ ਉਸ ਦੇ ਨਾਲ ਸ਼ੋਸ਼ਣ ਕਰਦਾ ਰਿਹਾ। ਪਰ ਇੱਕ ਦਿਨ ਜਿਹੜਾ ਲੜਕੀ ਦਾ ਚਾਚਾ ਏ ਤੇ ਉਹ ਜਦੋਂ ਆਪਣੀ ਭਤੀਜੀ ਦੇ ਨਾਲ ਬਲਾਤਕਾਰ ਕਰ ਰਿਹਾ ਸੀ ਤਾਂ ਅਚਾਨਕ ਉਸ ਦੇ ਪਰਿਵਾਰਕ ਮੈਂਬਰ ਨੇ ਜਦੋਂ ਦੇਖਿਆ ਤਾਂ ਉਹ ਸਾਰੇ ਹੈਰਾਨ ਹੋ ਗਏ, ਉਹਨਾਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਗਈ ਹੈ। ਤੇ ਇਹ ਜਿਹੜੀ ਖਬਰ ਆ ਪੰਜਾਬ ਦੇ ਬਠਿੰਡਾ ਤੋਂ ਆ ਰਹੀ ਆ। ਜਿਹੜਾ ਚਾਚਾ ਜਦੋਂ ਆਪਣੀ ਭਤੀਜੀ ਦੇ ਨਾਲ ਗੰਦੀ ਹਰਕਤ ਕਰ ਰਿਹਾ ਸੀ ਤਾਂ ਉੱਪਰ ਜਦੋਂ ਬੱਚੀ ਦੇ ਘਰ ਦੇ ਆਏ ਤਾਂ ਉਹਨਾਂ ਨੇ ਜਦੋਂ ਦੇਖਿਆ ਤਾਂ ਉਹ ਸਾਰੇ ਤੰਗ ਹੋ ਜਾਂਦੇ ਆ, ਪਰੇਸ਼ਾਨ ਹੋ ਜਾਂਦੇ ਆ। ਫਿਰ ਉਹ ਬਠਿੰਡੇ ਦੇ ਇੱਕ ਥਾਣੇ ਜਾਂਦੇ ਆ, ਉੱਥੇ ਜਾ ਕੇ ਆਪਣੇ ਜਿਹੜੀ ਕੁੜੀ ਦੇ ਚਾਚੇ ਦੇ ਉੱਪਰ FIR ਦਰਜ ਕਰਵਾਉਂਦੇ ਆ। ਤਾਂ ਸਾਰੇ ਬਿਆਨਾਂ ਦੇ ਉੱਪਰ ਜਦੋਂ ਪੀੜਤ ਲੜਕੀ ਦੇ ਪਿਤਾ ਜਦੋਂ ਉਹ ਥਾਣੇ ਜਾਂਦੇ ਆ ਤੇ ਉਹਦੇ ਕੁੜੀ ਦੇ ਚਾਚੇ ਦੇ ਉੱਪਰ FIR ਦਰਜ ਕਰਵਾਉਂਦੇ ਆ ਤੇ ਬਾਅਦ ਵਿੱਚ ਜਿਹੜੇ ਪੁਲਿਸ ਵਾਲੇ ਆ ਉਹ FIR ਦਰਜ ਕਰ ਲੈਂਦੇ ਆ ਤੇ ਉਹਨਾਂ ਸਾਰਿਆਂ ਦੇ ਬਿਆਨ ਸੁਣ ਕੇ ਉਸ ਜਿਹੜਾ ਬਜ਼ੁਰਗ ਚਾਚਾ ਦੱਸਿਆ ਜਾ ਰਿਹਾ ਏ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਉਹ ਚਾਚਾ ਏ, ਉਹਨਾਂ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਏ। ਤੇ ਪੁਲਿਸ ਦੇ ਮੀਡੀਆ ਸਾਹਮਣੇ ਇਹ ਬਿਆਨ ਆਇਆ ਕਿ ਅਸੀਂ ਸਾਰਾ ਮਾਮਲੇ ਦੇ ਉੱਪਰ ਅਸੀਂ ਜਿਹੜੀ ਆ ਤੇ ਪੁਲਿਸ ਦੇ ਇਹ ਬਿਆਨ ਆਇਆ ਕਿ ਅਸੀਂ ਜਿਹੜੇ ਪੀੜਤ ਪਰਿਵਾਰਕ ਮੈਂਬਰ ਆ, ਉਹਨਾਂ ਦੇ ਸਾਰੇ ਬਿਆਨ ਸੁਣ ਕੇ ਅਸੀਂ ਉਸ ਵਿਅਕਤੀ ਦੇ ਉੱਪਰ ਜਿਹੜੀ ਆ FIR ਦਰਜ ਕਰ ਲਈ ਆ ਤੇ ਅਗਲੀ ਬਣਦੀ ਕਾਰਵਾਈ ਅਸੀਂ ਜਿਹੜੀ ਸ਼ੁਰੂ ਕਰ ਦਿੱਤੀ ਗਈ ਆ। ਪਰ ਦੂਜੇ ਪਾਸੇ ਪੁਲਿਸ ਵਾਲਿਆਂ ਨੇ ਇਹ ਵੀ ਬਿਆਨ ਦਿੱਤੇ ਆ ਕਿ ਜਿਹੜੀ ਉਹ ਛੋਟੀ ਬੱਚੀ ਆ, ਉਸ ਦਾ ਅਸੀਂ ਜਿਹੜੀ ਮੈਡੀਕਲ ਕਰ ਲਿਆ ਗਿਆ ਹੈ, ਤਾਂ ਹੁਣ ਜਦੋਂ ਉਸ ਦੀ ਮੈਡੀਕਲ ਰਿਪੋਰਟ ਆਵੇਗੀ ਤਾਂ ਉਸ ਦੇ ਦੁਆਰਾ ਬਣਦੀ ਜਿਹੜੀ ਕਾਰਵਾਈ ਆ, ਅਸੀਂ ਉਸ ਨੂੰ ਸ਼ੁਰੂ ਕਰ ਦੇਵਾਂਗੇ। ਤੇ ਇਹ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਜੇਕਰ ਆਪਣੇ ਘਰ ਦੇ ਪਰਿਵਾਰਕ ਮੈਂਬਰ ਆਪਣੇ ਧੀਆਂ ਪੁੱਤਾਂ ਦੇ ਨਾਲ ਇਦਾਂ ਦਾ ਗਲਤ ਹਰਕਤ ਕਰਨ ਲੱਗ ਹੀ ਗਏ ਤਾਂ ਆਪਾਂ ਹੋਰ ਵਿਅਕਤੀ ਨੂੰ ਕਿਵੇਂ ਕਹਿ ਸਕਦੇ ਆ ਵੀ ਤੁਸੀਂ ਸਾਡੀ ਧੀ ਭੈਣ ਦੇ ਨਾਲ ਇਦਾਂ ਦੀ ਗੰਦੀ ਹਰਕਤ ਨਹੀਂ ਕਰ ਸਕਦੇ? ਜੇਕਰ ਅਸੀਂ ਆਪ ਹੀ ਇਦਾਂ ਦੀਆਂ ਗੰਦੀਆਂ ਘਟਨਾਵਾਂ, ਇਦਾਂ ਦੀਆਂ ਗੰਦੀਆਂ ਹਰਕਤਾਂ ਕਰਾਂਗੇ ਤਾਂ ਫਿਰ ਆਪਾਂ ਹੋਰਾਂ ਵਿਅਕਤੀਆਂ ਨੂੰ ਕਿਵੇਂ ਸਮਝਾਵਾਂਗੇ? ਇਹ ਸਾਰਾ ਕੁਝ ਹੀ ਆਪਣੀ ਸੋਚ ਸਮਝ ਦੇ ਉੱਪਰ ਨਿਰਭਰ ਕਰਦਾ ਏ।
ਕੁਛ ਆਪਾਂ ਨੂੰ ਸੋਚ ਸਮਝ ਘੱਟ ਹੋਣ ਦੇ ਕਰਕੇ ਆਪਾਂ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਇਦਾਂ ਦੀਆਂ ਗੰਦੀਆਂ ਹਰਕਤਾਂ ਕਰਦੇ ਆ ਤੇ ਜਿਹਦੇ ਕਰਕੇ ਇਦਾਂ ਦੇ ਆਮ ਹੀ ਮਾਮਲੇ ਜਿਹੜੇ ਦੇਖਣ ਨੂੰ ਮਿਲਦੇ ਆ। ਤੇ ਇਹ ਜਿਹੜੀ ਖਬਰ ਆ ਬਠਿੰਡਾ ਤੋਂ ਆ ਰਹੀ ਆ। ਬਠਿੰਡਾ ਦੇ ਵਿੱਚ ਇੱਕ ਸਗੇ ਚਾਚੇ ਨੇ ਆਪਣੀ ਭਤੀਜੀ ਦੇ ਨਾਲ 1 ਸਾਲ ਤੋਂ ਜਿਹੜਾ ਬਲਾਤਕਾਰ ਕੀਤਾ, ਤਾਂ ਅਚਾਨਕ ਕੁੜੀ ਦੇ ਘਰਦਿਆਂ ਨੂੰ ਪਤਾ ਲੱਗਦਾ ਏ, ਤਾਂ ਬਾਅਦ ਵਿੱਚ ਉਹ ਥਾਣੇ ਜਾ ਕੇ ਉਹ ਜਿਹੜੀ ਭਤੀਜੀ ਆ ਉਹਦੇ ਚਾਚੇ ਦੇ ਉੱਪਰ ਜਿਹੜੀ ਆ FIR ਦਰਜ ਕਰਵਾਉਂਦੇ ਆ ਤੇ ਬਾਅਦ ਵਿੱਚ ਪੁਲਿਸ ਨੇ ਉਸ ਚਾਚੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਜਾਣਕਾਰੀ ਮੁਤਾਬਿਕ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਕੁੜੀ ਦਾ ਚਾਚਾ ਹੈ ਤੇ ਜਿਹੜੀ ਕੁੜੀ ਦੇ ਪਰਿਵਾਰਕ ਮੈਂਬਰ ਆ, ਜੁਆਇੰਟ ਫੈਮਿਲੀ, ਉਹ ਇਕੱਠੇ ਰਹਿੰਦੇ ਆ। ਕਿੱਥੇ ਇਕੱਠੇ ਰਹਿ ਕੇ ਫੈਮਿਲੀ, ਜਿਹੜੀ ਫੈਮਿਲੀ ਇਕੱਠੀ ਰਹਿੰਦੀ ਆ, ਉਹਨਾਂ ਦੇ ਨਾਲ ਜਦੋਂ ਵੀ ਉਹਨਾਂ ਦੇ ਕੋਲ ਕੋਈ ਵੀ ਮੁਸ਼ਕਲ ਆਉਂਦੀ ਆ, ਸਾਰੇ ਰਲ ਕੇ ਉਸ ਮੁਸ਼ਕਲ ਦਾ ਹੱਲ ਕੱਢਦੇ ਆ। ਪਰ ਕਿੱਥੇ ਦੂਜੇ ਪਾਸੇ ਦੇ ਉਲਟ ਹੀ ਕੰਮ ਚੱਲ ਪਿਆ ਕਿ ਚਾਚੇ ਨੇ ਹੀ ਆਪਣੀ ਸਕੀ ਭਤੀਜੀ ਦੇ ਨਾਲ ਇੰਨੀ ਗੰਦੀ ਹਰਕਤ ਕੀਤੀ ਆ, ਤੇ ਜਿਸ ਨੂੰ ਤੁਸੀਂ ਸੁਣ ਕੇ ਹੈਰਾਨ ਵੀ ਹੋ ਗਏ, ਹੈਰਾਨ ਹੋ ਜਾਓਗੇ ਤੇ ਤੁਸੀਂ ਸੋਚਣ ਲਈ ਮਜਬੂਰ ਹੋ ਜਾਵੋਗੇ ਕਿ ਵੀ ਇੱਕ ਸਕੇ ਚਾਚੇ ਨੇ ਵੀ ਆਪਣੀ ਭਤੀਜੀ ਦੇ ਨਾਲ ਇੰਨੀ ਗੰਦੀ ਹਰਕਤ ਕੀਤੀ ਆ। ਉਸਨੇ ਇਸ ਕਰਕੇ ਗੰਦੀ ਹਰਕਤ ਕੀਤੀ ਆ ਕਿਉਂਕਿ ਚਾਚੇ ਨੂੰ ਪਤਾ ਸੀ ਕਿ ਜਿਹੜੀ ਮੇਰੀ ਭਤੀਜੀ ਆ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਆ, ਤਾਂ ਇਸ ਗੱਲ ਦਾ ਹੀ ਫਾਇਦਾ ਉਠਾਉਂਦਿਆਂ ਹੋਇਆਂ ਲਗਾਤਾਰ 1 ਸਾਲ ਤੋਂ ਜਿਹੜਾ ਚਾਚਾ ਆਪਣੀ ਭਤੀਜੀ ਦੇ ਨਾਲ ਇਹ ਬਲਾਤਕਾਰ ਕਰਦਾ ਰਿਹਾ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।